ਇਹ ਹਾਲ ਨੇ mohali ਸ਼ਹਿਰ ਦੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਜਿਹੜੇ ਪਾਣੀ ਦੇ ਵਿੱਚ ਨੂੰ ਹੋ ਕੇ ਲੰਘ ਰਹੇ ਨੇ। ਜਿਹੜੀ ਪਾਣੀ ਦੀ ਨਿਕਾਸੀ ਹੈ ਜਿਹੜੀ ਕਿ ਉਹ ਕਿਸੇ ਪਾਸੇ ਨਹੀਂ ਨਿਕਲਦੀ। mohali ਸ਼ਹਿਰ ਹੈ, ਮੈਂ ਕਹਿੰਦਾ chandigarh ਦੇ ਨਾਲ ਲੱਗਦਾ ਬਿਲਕੁਲ।
बिल्कुल पिंड बना रखा है, बिल्कुल जमे पिंड बना रखा है। सफाई देखो, यहाँ देखो कितना गंद डला हुआ है, ये देखो कोई इसकी वो नहीं है, निगरानी नहीं है।
ਹੈ।
1000 बार एप्लीकेशन दे दी काउंसलर को, कभी उसने कोई कार्रवाई नहीं करी इस पर।
ਹੂੰ
पहले भी यही हाल था जी, पहले और ऊपर ऊपर तक पानी था, अब थोड़ा कम है।
ਹੂੰ ਅੱਛਾ, ਹੁਣ ਥੋੜਾ ਘੱਟ ਆ, ਪਹਿਲਾਂ ਕਿੰਨਾ ਕਿੰਨਾ ਹੁੰਦਾ ਸੀਗਾ?
पहले बहुत इतना इतना तक आ जाता था जी।
ਅੱਛਾ, ਗੋਡੇ ਗੋਡੇ ਤੱਕ ਹੁੰਦਾ ਸੀਗਾ ਤੇ ਹੁਣ ਮਤਲਬ ਘੱਟ ਹੈ ਪੱਧਰ।
हाँ जी।
ਮਤਲਬ ਅੰਦਰ ਨੂੰ ਜੇ 6 ਵਜੇ ਦੇ ਅੰਦਰ ਨੂੰ ਜਾਂਦੇ ਆਪਾਂ, ਉਦੋਂ ਉਹ ਵਾਲਾ ਰੋਡ ਆ ਇਹ ਇੰਨਾ ਜਾਮ ਹਾਈਵੇ ਤੇ ਨਹੀਂ ਹੈ, ਰੋਡ ਤੇ ਆ। ਦੂਜੇ ਪਾਸੇ ਤੁਹਾਨੂੰ ਮੈਂ ਰੋਡ ਵੀ ਦਿਖਾ ਦਿੰਦਾ ਹੁਣ। ਇੱਕ ਪਾਸੇ ਅੰਦਰ ਰੋਡ ਇਹ, ਦੂਜੇ ਪਾਸੇ ਜਿਹੜਾ ਕਿ 6 ਫੇਜ਼ ਬੱਸ ਸਟੈਂਡ ਤੋਂ mohali ਬੈਰੀਅਲ ਵੱਲ ਜਾਂਦਾ ਆ। ਪਾਣੀ ਦੇ ਕਾਰਨ ਸਕੂਟਰੀ ਵੀ ਬੰਦ ਹੋ ਗਈ ਬਾਈ ਦੀ ਵਿੱਚੇ। ਸੋ ਕਿਤੇ ਨਾ ਕਿਤੇ ਹੁਣ ਇੱਕ ਵੱਡਾ ਸਵਾਲ ਆ ਕਿ ਜੇਕਰ mohali ਦੇ ਵਿੱਚ ਕੰਮ ਹੋਏ ਨੇ ਤਾਂ ਇਹ ਪਾਣੀ ਦਾ ਪੱਧਰ ਕਿਉਂ ਨਹੀਂ ਬੰਦ ਹੋਇਆ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਅਰੋੜਾ ਸਵਾਗਤ ਕਰਦਾ। ਦੋਸਤੋ, ਇਸ ਵਕਤ ਅਸੀਂ mohali ਦੇ ਵਿੱਚ ਖੜੇ ਹਾਂ। ਤਸਵੀਰਾਂ ਇੱਕ ਵਾਰ ਤੁਹਾਨੂੰ ਇੱਥੇ ਦਿਖਾ ਦਿੰਦੇ ਹਾਂ ਕਿ ਜਿਹੜੀ ਕਿ ਮੈਂ ਕਹਿੰਦਾ ਘੰਟਾ ਕਿ ਇੱਥੇ ਬਾਰਿਸ਼ ਹੋਈ ਆ, ਉਸ ਤੋਂ ਬਾਅਦ ਤੁਸੀਂ mohali ਸ਼ਹਿਰ ਦੇ ਜਿਹੜੇ ਕਿ ਹਾਲਾਤ ਦੇਖ ਸਕਦੇ ਹੋ। ਇੱਕ ਪਾਸੇ ਸਕੂਲ ਆ, ਇੱਕ ਪਾਸੇ ਇੱਧਰ ਰੋਡ ਚੱਲ ਰਿਹਾ ਆ chandigarh, ਦੂਜੇ ਪਾਸੇ chandigarh ਲੱਗਦਾ ਨਾਲ। ਤੇ ਇਹ ਹਾਲ ਨੇ mohali ਸ਼ਹਿਰ ਦੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚੇ ਜਿਹੜੇ ਪਾਣੀ ਦੇ ਵਿੱਚ ਨੂੰ ਹੋ ਕੇ ਲੰਘ ਰਹੇ ਨੇ। ਜਿਹੜੀ ਪਾਣੀ ਦੀ ਨਿਕਾਸੀ ਹੈ ਜਿਹੜੀ ਕਿ ਉਹ ਕਿਸੇ ਪਾਸੇ ਨਹੀਂ ਨਿਕਲਦੀ, ਜਿਹੜਾ ਕਿ ਪਾਣੀ ਸਿੱਧਾ ਰੋਡ, ਜੇ ਗੱਲ ਕੀਤੀ ਜਾਵੇ ਕਿ ਸ਼ਿਵਾਲਿਕ ਸਕੂਲ ਹੈ, 6 ਵਜੇ ਦਾ ਸ਼ਿਵਾਲਿਕ ਸਕੂਲ ਆ, ਇਹ ਔਰ ਵਾਲਾ ਰੋਡ ਆ। ਤਸਵੀਰਾਂ ਨੇ mohali ਸ਼ਹਿਰ ਦੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਨੂੰ ਜਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਕਿ ਛੋਟੇ ਛੋਟੇ ਬੱਚੇ ਪਾਣੀ ਦੇ ਵਿੱਚ ਨੂੰ ਲੰਘ ਲੰਘ ਕੇ ਆ ਰਹੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਾ ਇਹਨਾਂ ਦਾ ਹਾਲ ਆ। ਇਹ ਹਾਲ mohali ਸ਼ਹਿਰ ਦਾ ਆ ਕਿ ਜਿਹੜੇ ਲੋਕ ਖੱਜਲ ਖਵਾਰ ਹੋ ਰਹੇ ਨੇ, ਜਿਹੜੇ ਕਿ ਕੁਝ ਕੁ ਸਮੇਂ ਜਿਹੜਾ ਮੀਂਹ ਪਿਆ ਆ, ਪਰ ਤੁਸੀਂ ਹਾਲ ਦੇਖ ਸਕਦੇ ਹੋ। ਕੀ ਨਾਮ ਹੈ ਤੇਰਾ?
हैं?
ਕੀ ਨਾਮ ਹੈ?
तरुण।
ਦਿੱਕਤ ਆ ਰਹੀ ਹੈ ਫਿਰ?
बहुत।
ਫਿਰ कैसे जाओगे अब?
जाना पड़ेगा जैसे मर्जी।
बूट तो गिले हो गए ना। छुट्टी फिर कब होगी छुट्टी?
हमारे 2 बजे छुट्टी हो जाती है।
अच्छा, 2 बजे छुट्टी होती है, फिर अब कैसे जाओगे यहाँ से फिर?
हाँ जी, जाना पड़ेगा जैसे।
जाना पड़ेगा ना।
हाँ जी।
ਠੀਕ ਹੈ, ਠੀਕ ਹੈ। ਸੋ ਇਹ ਛੋਟੇ ਛੋਟੇ ਬੱਚੇ ਕਹਿੰਦੇ ਜਾਣਾ ਤਾਂ ਪਊਗਾ। ਹੁਣ ਤੁਸੀਂ ਦੇਖ ਸਕਦੇ ਹੋ ਸਕੂਲ ਦਿਖਾ ਦਵਾਂ ਇੱਕ ਵਾਰੀ, ਜਿਹੜਾ ਸਾਹਮਣੇ ਦੇਖੋ ਬਿਲਕੁਲ ਸਕੂਲ ਹੈ ਮੇਰੇ ਨਜ਼ਰ ਆ ਰਿਹਾ ਆ। ਤੇ ਤਸਵੀਰਾਂ ਨੇ ਇਹ 6 ਫੇਜ਼ ਦੀਆਂ ਨੇ, ਪਾਣੀ ਪੂਰਾ ਭਰਿਆ ਹੋਇਆ ਆ। ਜੇ ਵਿਕਾਸ ਦੀ ਗੱਲ ਕੀਤੀ, ਵਿਕਾਸ ਕਿਤੇ ਨਜ਼ਰ ਨਹੀਂ ਆ ਰਿਹਾ। ਜੇਕਰ ਪਾਣੀ ਦੀ ਨਿਕਾਸੀ ਆ, ਜਿਹੜਾ ਕਿ ਹੁਣ ਮੈਂ ਕਹਿੰਦਾ ਸਿਰਫ ਘੰਟਾ ਹੀ ਮੀਂਹ ਪਿਆ ਏ, ਜਿਸ ਦੇ ਨਾਲ ਇਹ ਚੀਜ਼ਾਂ ਹੋ ਗਈਆਂ। ਮੈਂ ਕਹਿੰਦਾ ਪੂਰਾ ਆ ਦੇਖੋ ਮੁੰਡਾ ਵੀ ਮੈਂ ਕਹਿੰਦਾ ਪੂਰਾ ਭਿੱਜਦਾ ਹੋਇਆ ਨਜ਼ਰ ਖੁਸ਼ ਹੁੰਦਾ ਆ ਰਿਹਾ ਕਿ ਕਿਸ ਤਰ੍ਹਾਂ ਜਿਹੜੇ ਕਿ ਬੱਚੇ ਵੀ ਪਾਣੀ ਵਿੱਚ ਨੂੰ ਲੰਘ ਰਹੇ ਨੇ, ਕਿਉਂਕਿ ਰਸਤਾ ਹੀ ਨਹੀਂ ਹੈ ਹੋਰ ਪਾਸੇ ਲੰਘਣ ਨੂੰ। ਸੋ ਇਹ ਤਸਵੀਰਾਂ ਨੇ mohali ਸ਼ਹਿਰ ਦੀਆਂ।
ਸੋ ਅੱਗੇ ਵੀ ਜਾਣ ਦੀ ਕੋਸ਼ਿਸ਼ ਕਰਦੇ ਆ, ਤੁਹਾਨੂੰ ਅੱਗੇ ਦੇ ਵੀ ਜਿਹੜੇ ਕਿ ਮੈਂ ਕਹਿੰਦਾ ਨਾਲ ਨਾਲ ਦਿਖਾਣੇ ਵੀ ਹਾਲ ਕੀ ਇੱਥੇ ਦਾ mohali ਦਾ। ਸੋ ਬਾਈ ਹੋਣੀ ਵੀ ਨਜ਼ਾਰੇ ਲੈ ਰਹੇ ਦੇ ਨੇ। ਬਾਪੂ ਜੀ, ਇਹ ਪਹਿਲੀ ਵਾਰ ਹੋਇਆ ਕਿ ਪਹਿਲਾਂ ਵੀ ਹੁੰਦਾ ਰਹਿੰਦਾ ਇਹ?
ਨਹੀਂ, ਪਹਿਲਾਂ ਵੀ ਹੁੰਦਾ ਹੈ, ਪਹਿਲਾਂ ਵੀ ਹੁੰਦਾ ਹੈ।
ਹੈ ਕੋਈ ਨਿਕਾਸੀ ਨਕੂਸੀ ਹੁੰਦੀ ਨਹੀਂ, ਨਿਕਲਦਾ ਨਹੀਂ ਪਾਣੀ ਪੂਣੀ ਕਿਸੇ ਪਾਸੇ ਨੂੰ?
ਨਿਕਾਸੀ ਇੱਦਾਂ ਇਸ ਤੇ ਇਹੀ ਹਾਲ ਹੈ ਨਿਕਾਸੀ ਦਾ ਤਾਂ, ਆਹੀ ਤੁਹਾਡੇ ਸਾਹਮਣੇ ਹੀ ਹੈ, ਇਸ ਤਰ੍ਹਾਂ ਹੀ ਹੁੰਦਾ ਹਰ ਵਾਰ, ਹਰ ਸਾਲ।
ਇਹ ਸਰਕਾਰਾਂ ਅਕਸਰ ਵਾਅਦੇ ਕਰਦੀਆਂ ਨੇ ਕਿ ਅਸੀਂ ਲੋਕਾਂ ਦਾ ਸਾਥ ਦਵਾਂਗੇ, ਲੋਕਾਂ ਦੀ ਜਿਹੜੀ ਮਦਦ ਕਰਾਂਗੇ।
ਹਾਂਜੀ ਹਾਂਜੀ।
ਲੱਗਦਾ ਕਿ ਇਹ ਜਿਹੜਾ ਵਿਕਾਸ ਹੈ, ਜਿਹੜਾ ਕਿ ਪਾਣੀ ਭਰ ਰਿਹਾ, ਦੇਖੋ ਸਕੂਲ ਬੱਚੇ ਕਿਵੇਂ ਪਰੇਸ਼ਾਨ ਹੋ ਰਹੇ ਨੇ।
ਨਹੀਂ ਨਹੀਂ ਨਹੀਂ, ਬਹੁਤ ਬੁਰਾ ਬੁਰਾ ਹਾਲ ਹੈ, ਤੁਹਾਡੇ ਸਾਹਮਣੇ ਹੀ ਦੇਖ ਲਓ।
ਬਿਲਕੁਲ ਬਿਲਕੁਲ। ਆ ਬਾਈ ਜੀ ਵੀ ਬੈਠੇ ਨੇ।
ਹਾਂਜੀ।
ਬਾਈ ਜੀ, ਕੀ ਕਹਿੰਦੇ ਹੋ?
आधे घंटे में अपने अपने घर से बाहर निकलो, आधे घंटे में इतना जाम है, कोई पानी की निकासी को है ही नहीं, जीरो निकासी है जी।
ਹੈ ਕੀ ਕਹੋਗੇ ਕਿ mohali ਸ਼ਹਿਰ ਹੈ, ਮੈਂ ਕਹਿੰਦਾ chandigarh ਦੇ ਨਾਲ ਲੱਗਦਾ ਬਿਲਕੁਲ।
बिल्कुल पिंड बना रखा है, बिल्कुल जमे पिंड बना रखा है। सफाई देखो, यहाँ देखो कितना गंद डला हुआ है, ये देखो, कोई इसकी वो नहीं है, निगरानी नहीं है।
ਹੈ
1000 बार एप्लीकेशन दे दी काउंसलर को, कभी उसने कोई कार्रवाई नहीं करी इस पे।
ਕੋਈ ਕਾਰਵਾਈ ਨਹੀਂ ਕੀਤੀ ਬਿਲਕੁਲ। ਸੋ ਤੁਸੀਂ ਤਸਵੀਰ ਦੇਖ ਸਕਦੇ ਹੋ।
एंटर करोगे यहाँ पर फेस एक में ना इतना कूड़े का ढेर है,
ਬਾਈ ਜੀ, ਇੱਧਰ ਨੂੰ ਆਇਓ ਕਿ ਪਾਣੀ ਇੱਧਰ ਨੂੰ ਮਾੜੇ, ਅਸੀਂ ਵੀ ਗਿੱਲੇ ਹੋਈ ਜਾਂਦੇ ਆ। ਕੀ ਕਹਿਣਗੇ ਜੀ?
एक फेज में एंटर करते सारी इतना बड़ा कूड़े का ढेर मिलता है, welcome to Mohali, गंदगी से क्या कोई ब्यूटिफिकेशन नहीं, कुछ नहीं है, सब जगह गंद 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 गंद।
ਹੂੰ ਹੂੰ ਕਾਰਨ ਕੀ ਸਮਝਦੇ ਹੋ, ਕਿਹਦੀ ਗਲਤੀ ਕਿਹਦੀ ਮੰਨਦੇ ਹੋ ਉੱਥੇ ਫਿਰ?
सरकार का चलाती है ऑर्गेनाइजेशन, सरकार ही चलाती है, आप सरकार है, फेल सरकार है।
ਬਿਲਕੁਲ। ਸੋ ਸਿੱਧੇ ਤੌਰ ਤੇ ਸਰਕਾਰ ਨੂੰ ਕਿਹਾ ਜਾ ਰਿਹਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ mohali ਸ਼ਹਿਰ ਦੀਆਂ ਨੇ। ਹਾਂਜੀ ਬਾਪੂ ਜੀ, ਤੁਸੀਂ ਕਹਿ ਰਹੇ ਸੀਗੇ ਪਹਿਲਾਂ ਪਹਿਲਾਂ ਵੀ ਆਂਦਾ ਰਿਹਾ, ਕਿੰਨੇ ਸਾਲ ਹੋ ਗਏ ਇਸ ਚੀਜ਼ ਨੂੰ?
ਹਰ ਸਾਲ, ਹਰ ਸਾਲ। ਅੱਜ ਮੈਂ ਤਾਂ 40-50 ਸਾਲ ਤੋਂ ਦੇਖ ਰਿਹਾ ਜੀ, ਜਦ ਦੇ ਅਸੀਂ ਰਹਿ ਰਹੇ chandigarh 'ਚ ਰਹਿ ਰਹੇ ਸੀ ਤਾਂ।
ਅੱਛਾ, ਕੋਈ ਹੱਲ ਨਹੀਂ ਕੀਤਾ ਗਿਆ ਇਸ ਚੀਜ਼ਾਂ ਦਾ?
ਮੈਂ ਤਾਂ ਇੱਧਰ ਬੱਚੇ ਲਿਆਉਣਾ ਸੀ, ਹਾਲੇ ਤੱਕ ਤਾਂ ਨਹੀਂ ਹੋਇਆ, ਉਸ ਤਰ੍ਹਾਂ ਹੀ ਚੱਲੀ ਜਾ ਰਿਹਾ।
ਤੁਸੀਂ ਰਹਿੰਦੇ ਹੋ ਇੱਥੇ ਹੀ ਰਹਿੰਦੇ ਹੋ?
ਨਹੀਂ, ਮੈਂ chandigarh ਰਹਿੰਦਾ।
chandigarh ਰਹਿੰਦੇ ਹੋ ਤੇ ਇੱਥੇ ਕੀ ਕਰਨਾ ਹੈ ਫਿਰ?
ਮੈਂ ਤਾਂ ਟੀਚਰ ਹੀ ਹਾਂ ਸਕੂਲ, ਜਿੱਧਰ ਜਾ ਰਿਹਾ ਸੀ ਗੁਰਦੁਆਰਾ।
ਅੱਛਾ, ਉਹ ਵੇਟ ਕਰ ਰਹੇ ਹੋ ਫਿਰ ਉਹ ਮਤਲਬ?
ਹਾਂ, ਮੈਂ ਜਾਮ ਨਹੀਂ ਕਰ।
ਅੱਛਾ, ਜਾਮ ਦੀ ਵੇਟ ਕਰ ਰਹੇ ਹੋ। ਮੈਂ ਕਹਿੰਦਾ ਪਾਣੀ ਜ਼ਿਆਦਾ ਹੀ ਵਾਹਵਾ ਹੋਇਆ ਹੋਇਆ,
ਹਾਂ ਹਾਂ ਹਾਂ, ਮੈਂ ਤਾਂ ਫਸ ਜਾਣਾ ਸਕੂਟਰ ਤੇ, ਮੈਂ ਤਾਂ ਫਸ ਗਿਆ।
ਸਕੂਟਰ ਬੰਦ ਹੋ ਗਿਆ ਸੀਗਾ।
ਦੇਖਦੇ ਹੁਣ ਚੱਲਦਾ ਪਾਣੀ ਨਿਕਲੂਗਾ, ਮੈਂ ਤਾਂ ਗੁਰਦੁਆਰਾ ਸਾਹਿਬ ਜਾ ਰਿਹਾ ਸੀ।
ਅੱਛਾ, ਸੋ ਇਹ ਤਸਵੀਰਾਂ ਨੇ ਜੀ ਸਿੱਧੇ ਤੌਰ ਦੀਆਂ mohali ਦੀਆਂ ਨੇ। ਲੋਕ ਦੇਖੋ ਕਿੱਦਾਂ ਖੱਜਲ ਖਵਾਰ ਹੋ ਰਹੇ ਨੇ, ਸਕੂਲੀ ਬੱਚੇ ਨੂੰ ਵੀ ਜਿਹੜੀ ਦਿੱਕਤ ਆ ਰਹੀਆਂ ਨੇ। ਕੈਮਰਾਮੈਨ ਨੂੰ ਕਹੂੰਗਾ ਜੀ ਬਿਲਕੁਲ ਕਲੋਜ਼ ਕਰਕੇ ਦਿਖਾਣ ਕਿ ਜਿਹੜੇ ਬੱਚੇ ਕਿਵੇਂ ਪਰੇਸ਼ਾਨ ਹੋ ਰਹੇ ਨੇ, ਮਾਪੇ ਕਿਵੇਂ ਪਰੇਸ਼ਾਨ ਹੋ ਰਹੇ ਨੇ। ਜਿਹੜਾ ਕਿ ਇਹ ਕਹਿੰਦੇ ਕਿ ਪਹਿਲੀ ਵਾਰ ਨਹੀਂ ਹੋਇਆ, ਕਾਫੀ ਵਾਰ ਹੋ ਚੁੱਕਿਆ, ਪਰ ਜਿਹੜਾ ਕਿ ਪ੍ਰਸ਼ਾਸਨ ਆ ਉਹ ਕੋਈ ਨਹੀਂ ਕਾਰਵਾਈ ਕਰ ਰਿਹਾ, ਨਾ ਹੀ ਕੋਈ ਇਹਦਾ ਹੱਲ ਕੱਢ ਰਿਹਾ ਆ। ਸੋ ਇਹ ਤਸਵੀਰਾਂ ਨੇ mohali ਸ਼ਹਿਰ ਦੀਆਂ। ਬਿਲਕੁਲ ਜੇਕਰ chandigarh ਦੀ ਗੱਲ ਕਰੀਏ, chandigarh ਦੇ ਨਾਲ ਬਿਲਕੁਲ 6 ਫੇਸ ਜਿਹੜਾ ਕਿ ਲੱਗਦਾ ਆ। ਤੁਸੀਂ ਦੇਖ ਸਕਦੇ ਹੋ ਬਾਈ ਦਾ ਮੋਟਰਸਾਈਕਲ ਮੈਂ ਨਾ ਬੰਦ ਹੋ ਗਿਆ, ਬੰਦ ਹੋ ਗਿਆ। ਫਿਰ ਗਿਆ ਕਾਹਨੂੰ ਸੀ? ਫਿਰ ਗਿਆ ਕਾਹਨੂੰ ਸੀ?
ਆਈ ਆਈ ਉਧਰ ਤੇਰੇ ਸੀ।
ਕਿੰਨਾ ਕੁ ਪਾਣੀ ਅੱਗੇ?
ਇੰਨਾ ਇੰਨਾ ਕਾ ਪਾਣੀ ਹੈ।
ਗੋਡੇ ਗੋਡੇ ਉੱਪਰ ਪਾਣੀ ਹੈਗਾ ਏ।
ਹਾਂਜੀ ਹਾਂਜੀ, ਗੋਡੇ ਗੋਡੇ ਪਾਣੀ ਹੈ।
ਜਿਹੜੇ ਮੈਂ ਕਹਿੰਦਾ ਸਕੂਲ ਦੇ ਬੱਚੇ ਵੀ ਅੱਗੇ ਅੱਗੇ ਨੇ,
ਉਹ ਤਾਂ ਫਿਰ ਪੂਰਾ ਡੁੱਬ ਗਏ ਸੀ, ਅੱਧਾ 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 ਪਾਣੀ ਚ ਹੈ।
ਡੁੱਬੇ ਪਏ ਨੇ। ਅੱਛਾ, ਅੱਗੇ ਬੁਰਾ ਹਾਲ ਹੈ ਬਿਲਕੁਲ।
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ।
ਬਿਲਕੁਲ। ਸੋ ਤੁਸੀਂ ਸੁਣਿਆ ਬਾਈ ਵੀ ਅੱਗੇ ਤੋਂ ਆਇਆ, ਬਾਈ ਕਹਿੰਦਾ ਵੀ ਬੁਰਾ ਹਾਲ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਾਣ ਦੀ ਕੋਸ਼ਿਸ਼ ਕਰਦੇ ਕਿ ਤੁਹਾਨੂੰ ਦਿਖਾਈ ਜਾਵੇ, ਤਸਵੀਰਾਂ ਦਿਖਾਈ ਜਾਵੇ, ਜਿਹੜਾ ਪਾਣੀ ਗੋਡੇ ਗੋਡੇ ਚੜਿਆ ਹੋਇਆ ਆ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਥੇ ਦੀਆਂ। ਦੇਖੋ ਕਿਸ ਤਰ੍ਹਾਂ ਲੋਕ ਜਾ ਰਹੇ ਨੇ, ਜਿਹੜੇ ਕਿ ਬੱਚੇ ਵੀ ਚਲੋ ਵੇਟ ਕਰ ਰਹੇ ਨੇ। ਦੇਖੋ ਸਕੂਲੀ ਬੱਚੇ ਕਿਸ ਤਰ੍ਹਾਂ ਜਾ ਰਹੇ ਨੇ ਇੱਥੇ, ਜਿਹੜੇ ਕਿ ਲਓ ਜੀ ਲਓ, ਲੰਘੋ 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 ਹੀ ਲੰਘੋ ਬਿਲਕੁਲ। ਉਹ ਕਿਤੇ ਕਿਤੇ ਬੱਚੇ ਫਨ ਕਰਦੇ ਹੋਏ ਨਜ਼ਰ ਵੀ ਆ ਰਹੇ ਨੇ। ਦੂਜੇ ਪਾਸੇ ਪਰ ਮਾਪਿਆਂ ਨੂੰ ਪੁੱਛੋ, ਮਾਪੇ ਦੁਖੀ ਹੋਏ ਪਏ ਨੇ ਕਿ ਬੱਚਿਆਂ ਦੀ ਵਰਦੀਆਂ ਧੋਣੀਆਂ ਪੈਣੀਆਂ ਹੁਣ। ਤੇ ਜਾਮ ਦੀ ਗੱਲ ਕਰੀ, ਜਾਮ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਆਹ ਅੰਦਰ ਨੂੰ ਜੇ 6 ਵਜੇ ਦੇ ਅੰਦਰ ਨੂੰ ਜਾਂਦੇ ਆਪਾਂ, ਉਦੋਂ ਉਹ ਵਾਲਾ ਰੋਡ ਆ ਇਹ ਇੰਨਾ ਜਾਮ ਹਾਈਵੇ ਤੇ ਨਹੀਂ ਹੈ, ਰੋਡ ਤੇ ਆ। ਦੂਜੇ ਪਾਸੇ ਤੁਹਾਨੂੰ ਮੈਂ ਰੋਡ ਵੀ ਦਿਖਾ ਦਿੰਦਾ ਹੁਣ। ਇੱਕ ਪਾਸੇ ਅੰਦਰ ਰੋਡ ਇਹ, ਦੂਜੇ ਪਾਸੇ ਜਿਹੜਾ ਕਿ 6 ਫੇਜ਼ ਬੱਸ ਸਟੈਂਡ ਤੋਂ ਮੋਹਾਲੀ ਬੈਰੀਅਲ ਵੱਲ ਜਾਂਦਾ ਆ, ਉਹ ਵੀ ਰੋਡ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਆ ਇਹ ਬਹਾਵ ਇੱਧਰ ਨੂੰ ਹੋਇਆ ਵਾ। ਜਿਹੜੇ ਕਿ ਨਾਲੇ, ਜਿਹਨੂੰ ਕਿ ਨਾਲੇ ਹੁੰਦੇ, ਨਾਲੇ ਉਹ ਬਿਲਕੁਲ ਬਲੌਕ ਨੇ। ਜਿਹੜਾ ਪਾਣੀ ਤੁਸੀਂ ਦੇਖ ਸਕਦੇ ਹੋ ਕਿਸੇ ਪਾਸੇ ਨਹੀਂ ਨਿਕਲ ਰਿਹਾ। ਇਹ ਵੱਡੇ ਵੱਡੇ ਸਵਾਲ ਨੇ ਕਿ ਆਖਿਰ ਇਹ ਪਾਣੀ ਕਿਉਂ ਨਹੀਂ ਬੰਦ ਹੋ ਰਿਹਾ, ਕਿਉਂਕਿ ਅਕਸਰ ਬਾਰਿਸ਼ ਹੁੰਦੀ ਰਹਿੰਦੀਆਂ ਨੇ। ਤੁਸੀਂ ਜਾਮ ਦੇਖ ਸਕਦੇ ਹੋ, ਜਾਮ ਕਿਸ ਤਰ੍ਹਾਂ ਜਿਹੜਾ ਕਿ ਇਹ 6 ਫੇਜ਼ ਰੋਡ ਦੇ ਉੱਤੇ ਲੱਗਿਆ ਹੋਇਆ ਆ। ਸੋ ਜਿਹੜਾ ਕੁਝ ਕੁ ਜਿਹੜਾ ਕਿ ਕਹਿ ਸਕਦੇ ਕੁਝ ਕੁ ਘੰਟੇ, ਸਿਰਫ ਇੱਕ ਘੰਟੇ ਦੇ ਵਿੱਚ ਇਹ ਹਾਲ ਹੈ ਮੋਹਾਲੀ ਸ਼ਹਿਰ ਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਿੱਧੀਆਂ Nirpakh Post ਤੇ, ਜਿਹੜੀ ਲੋਕ ਖੱਜਲ ਖਵਾਰ ਹੋਏ ਨੇ। ਦੂਜੇ ਪਾਸੇ ਕਰਮਚਾਰੀ ਵੀ ਆਏ ਨੇ, ਜਿਹੜਾ ਕਿ ਮੈਂ ਕਹਿੰਦਾ ਬਲੋਕੇਜ ਹੋਈ ਵੀ ਆ, ਉਹ ਠੀਕ ਕਰਨ ਵੀ ਆਏ ਨੇ, ਪਹੁੰਚੇ ਨੇ। ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪਾਣੀ ਆ ਇਹ ਪੂਰਾ ਇੱਥੇ 6 ਫੇਜ਼ ਦੇ ਵਿੱਚ ਭਰਿਆ ਹੋਇਆ, ਮੋਹਾਲੀ ਦੇ ਵਿੱਚ ਭਰਿਆ। ਫੁੱਟਪਾਥ ਦੇਖ ਸਕਦੇ ਹੋ ਤੁਸੀਂ ਕਿ ਜਿਹੜੀ ਗੱਡੀਆਂ ਨੇ, ਜਾਮ ਹੈ ਪੂਰਾ ਜਾਮ ਜਿਹੜਾ ਕਿ ਪਾਣੀ ਦੇ ਕਰਕੇ ਲੱਗਿਆ ਹੋਇਆ ਆ। ਉਹ ਬਾਈ ਜੀ ਆਟੋ ਵਾਲੇ ਵੀ ਸਿੱਧਾ ਕਹਿ ਰਹੇ ਵੀ ਕੋਈ ਫਾਇਦਾ ਨਹੀਂ ਹੈਗਾ। ਕੀ ਕਹਿੰਦੇ ਹੋ ਜੀ? ਖਾ ਗਏ ਪੈਸਾ, ਸਿੱਧਾ ਕਹਿ ਰਹੇ ਨੇ ਜੀ ਖਾ ਗਏ ਪੈਸਾ। ਉਹ ਦੇਖੋ ਜੀ, ਪਾਣੀ ਦੇ ਕਾਰਨ ਸਕੂਟਰੀ ਵੀ ਬੰਦ ਹੋ ਗਈ ਬਾਈ ਦੀ ਵਿੱਚੇ। ਸੋ ਕਿਤੇ ਨਾ ਕਿਤੇ ਹੁਣ ਇੱਕ ਵੱਡਾ ਸਵਾਲ ਆ ਕਿ ਜੇਕਰ ਮੋਹਾਲੀ ਦੇ ਵਿੱਚ ਕੰਮ ਹੋਏ ਨੇ ਤਾਂ ਇਹ ਪਾਣੀ ਦਾ ਪੱਧਰ ਕਿਉਂ ਨਹੀਂ ਬੰਦ ਹੋਇਆ? ਪਾਣੀ ਆਖਿਰ ਜਿਹੜੇ ਨਾਲੇ ਖਾਸ ਤੌਰ ਤੇ ਨਾਲੇ ਦਿਖਾ ਦੇਵਾਂ ਤੁਹਾਨੂੰ, ਨਾਲਿਆਂ ਦੇ ਉੱਤੇ ਦੀ ਪਾਰ ਹੋ ਗਿਆ, ਪਰ ਜਿਹੜਾ ਕਿ ਪਾਣੀ ਅੰਦਰ ਨਹੀਂ ਮੈਨੂੰ ਲੱਗਦਾ ਜਾ ਰਿਹਾ, ਕਿਉਂਕਿ ਬਲੋਕੇਜ ਸ਼ਾਇਦ ਹੋ ਰੱਖੀ ਹੈ ਜੀ। ਸੋ ਨਾਲੇ ਵੀ ਪੂਰੇ ਭਰੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਇਹ ਮੋਹਾਲੀ ਸ਼ਹਿਰ ਦੇ ਜਿਹੜੇ ਕਿ ਤਸਵੀਰਾਂ ਨੇ ਕਿ ਜਿਹੜਾ ਕੁਝ ਕੁ ਸਮਾਂ ਜਿਹੜਾ ਕਿ ਇੱਥੇ ਮੀਂਹ ਪਿਆ ਪੰਜਾਬ ਦੇ ਵਿੱਚ ਤੇ ਹੁਣ ਇਹ ਹਾਲ ਆ। ਸੋ ਇੱਥੇ ਕਿਤੇ ਨਾ ਕਿਤੇ ਸਰਕਾਰ ਨੂੰ ਦੇਖਣ ਦੀ ਲੋੜ ਹੈ, ਕਿਉਂਕਿ ਸਰਕਾਰ ਨੂੰ ਹੱਲ ਕੱਢਣਾ ਚਾਹੀਦਾ ਇਸ ਚੀਜ਼ਾਂ ਦਾ, ਕਿਉਂਕਿ ਲੋਕ ਜਿਹੜੇ ਕਿ ਖੱਜਲ ਖਵਾਰ ਹੋ ਰਹੇ ਨੇ। ਸੋ ਕਿਤੇ ਨਾ ਕਿਤੇ ਸਰਕਾਰ ਨੂੰ ਇਸ ਚੀਜ਼ਾਂ ਨੂੰ ਧਿਆਨ ਦੇ ਵਿੱਚ ਲਿਆਉਣਾ ਚਾਹੀਦਾ, ਕਿਉਂਕਿ ਜੇਕਰ ਕੁਝ ਸਮੇਂ ਜਿਹੜੀ ਹੁਣ ਬਾਰਿਸ਼ ਹੋਈ ਹੈ, ਘੰਟੇ ਦੀ ਸਮੇਂ ਦੀ ਬਾਰਿਸ਼ ਹੋਈ, ਕਿਉਂਕਿ ਅੱਗਲੇ ਬਰਸਾਤਾਂ ਵੀ ਚੱਲਣੀਆਂ ਨੇ, ਤਾਂ ਇਸ ਦਾ ਹੱਲ ਜਿਹੜੇ ਕਿ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਕੀਤਾ ਜਾਵੇ ਸਿੱਧੇ ਤੌਰ ਤੇ। ਸੋ ਜਵਾਕ ਨੇ ਸਾਡੇ ਨਾਲ, ਬੱਚੇ ਨੇ ਜਿਹੜੇ ਸਕੂਲ ਦੇ ਵਿੱਚ ਪੜ੍ਹਦੇ ਨੇ। ਕੀ ਨਾਮ ਹੈ?
आर्यन चड्डा जी।
10वीं को अब।
ਸਕੂਲ ਚੋਂ ਆਏ ਹੋ।
हाँ जी, हाँ जी।
ਇਹ ਬਾਰਿਸ਼ ਮੈਂ ਕਹਿੰਦਾ ਥੋੜੇ ਟਾਈਮ ਪਹਿਲਾਂ ਹੋਈ ਸੀਗੀ ਤੇ ਆਹ ਹਾਲ ਆ।
हाँ जी, हाँ जी।
ਇਹ ਪਹਿਲਾਂ ਵੀ ਹੋਇਆ ਕਿ ਇਹ ਪਹਿਲੀ ਵਾਰੀ ਹੋਇਆ ਹੈ?
पहला भी हुआ है वीरे। हाँ जी, पहले भी यही हाल था जी। पहले और ऊपर ऊपर तक पानी था, अब थोड़ा कम है।
ਅੱਛਾ, ਹੁਣ ਥੋੜਾ ਘੱਟ ਆ। ਪਹਿਲਾਂ ਕਿੰਨਾ ਕਿੰਨਾ ਹੁੰਦਾ ਸੀਗਾ?
पहले बहुत इतना इतना तक आ जाता था जी।
ਅੱਛਾ, ਗੋਡੇ ਗੋਡੇ ਤੱਕ ਹੁੰਦਾ ਸੀਗਾ ਤੇ ਹੁਣ ਮਤਲਬ ਘੱਟ ਆ ਪੱਧਰ ਮਤਲਬ
ਹਾਂਜੀ। ਸੜਕਾਂ ਸੁੜਕਾਂ ਬਣਾ ਕੇ ਵੀ ਕੋਈ ਫਾਇਦਾ ਨਹੀਂ ਹੈ।
ਹੈ।
ਉਹ ਸੜਕਾਂ ਹੀ ਬਣ ਕੇ ਹਟੀਆਂ ਇਹ ਸਾਰੀਆਂ ਪੂਰੀਆਂ ਆਪਣੇ ਸਕੂਲ ਦੇ ਮੂਹਰੇ।
फायदा कुछ नहीं हुआ।
ਉਹ ਕੋਈ ਫਾਇਦਾ ਹੈ ਹੀ ਨਹੀਂ ਜਦ ਪਾਣੀ ਇੰਨਾ ਰੁਕ ਰਿਹਾ।
ਹੈ, ਫਿਰ ਇੰਜੋਏ ਤਾਂ ਨਹੀਂ ਕਰ ਰਹੇ ਨਾਲ ਨਾਲ ਵੀ?
ਹਾਂਜੀ।
ਕਿਉਂਕਿ ਮੈਂ ਕਹਿੰਦਾ ਬੂਟ ਭਿੱਜ ਕੇ ਘਰ ਦੇ ਨੇ ਤਾਂ ਗਾਲਾਂ ਕੱਢਣੀਆਂ ਹੈ। ਘਰ ਦੇ ਕੱਢਣਗੇ ਗਾਲਾਂ ਫਿਰ
हाँ जी।
ਕੱਢेंगे ਜੀ।
ਹੈ। ਕੀ ਕਹੋਗੇ ਫਿਰ ਘਰਦਿਆਂ ਨੂੰ ਹੁਣ ਵੀ ਭਾਈ ਹਾਲ ਇਦਾਂ ਦੇ ਮਾੜੇ ਨੇ ਕਿ ਹੈ?
ਅਸੀਂ ਕੀ ਕਰ ਸਕਦੇ ਹਾਂ ਯਾਰ।
ਸੋ ਜਵਾਹ ਬੱਚੇ ਨੇ ਜਿਹੜੇ ਕਿ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇਹ ਪਹਿਲਾਂ ਵੀ ਜਿਹੜਾ ਕਿ ਹਾਲ ਇੱਥੇ ਹੁੰਦਾ ਹੋਇਆ ਨਜ਼ਰ ਆ ਰਿਹਾ, ਪਹਿਲੀ ਵਾਰ ਦੀ ਗੱਲ ਨਹੀਂ ਹੈਗੀ। ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਜਾਮ ਵੀ ਲੱਗ ਚੁੱਕਿਆ ਆ। ਤਸਵੀਰਾਂ ਇਹ ਮੋਹਾਲੀ ਸ਼ਹਿਰ ਦੀਆਂ ਨੇ ਕਿ ਕਿਸ ਤਰ੍ਹਾਂ ਲੋਕ ਜਿਹੜੇ ਕਿ ਇੱਥੇ ਖੱਜਲ ਖਵਾਰ ਹੁੰਦੇ ਹੋਏ ਜਿਹੜੇ ਕਿ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਫੁੱਟਪਾਥ ਦੇ ਉੱਤੇ ਪੂਰਾ ਫੁੱਟਪਾਥ ਤੱਕ ਪਹੁੰਚ ਚੁੱਕਿਆ ਆ, ਪਰ ਜਿਹੜਾ ਕਿ ਨਿਕਾਸੀ ਜਿਹੜੇ ਕਿ ਕਹਿ ਸਕਦੇ ਆ ਉਹ ਨਹੀਂ ਹੋ ਰਹੀ। ਆਹ ਦੇਖੋ ਜੀ ਕਿਸ ਤਰ੍ਹਾਂ ਦਿੱਕਤ ਆ ਰਹੀ ਹੈ ਫਿਰ आ रही है दिक्कत, दिक्कत आ रही है उनको। देख सकते हो कैसे वो यहाँ से देखो, आजा आजा भाई इधर आजा, दिक्कत आ रही है?
अरे बहुत दिक्कत है सर, बहुत है।
हैं? ਬਹੁਤ ਦਿੱਕਤ ਹੈ ਬਾਈ, ਸਿੱਧੇ ਤੌਰ ਤੇ ਦਿੱਕਤ ਬਹੁਤ ਹੈ। ਸੋ ਛੋਟੇ ਛੋਟੇ ਬੱਚੇ ਵੀ ਮਾਪੇ ਜਿਹੜੇ ਕਿ ਲੈ ਕੇ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਹੁਣ ਪਾਰ ਕਰਨਾ। ਸੋ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਧਿਆਨ ਦੇ ਵਿੱਚ ਲਿਆਉਣਾ ਚਾਹੀਦਾ, ਕਿਉਂਕਿ ਲੋਕ ਜਿਹੜੇ ਕਿ ਪੂਰੇ ਖੱਜਲ ਖਵਾਰ ਹੋ ਰਹੇ ਨੇ, ਕਿਉਂਕਿ ਜੇ ਬਰਸਾਤਾਂ ਦੀ ਗੱਲ ਕਰੀਏ ਅੱਗੇ ਬਰਸਾਤਾਂ ਵੀ ਆਉਣੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਕਿ ਛੋਟੀ ਬੱਚੀ ਦੇ ਨਾਲ ਉਹਨਾਂ ਦੀ ਮੰਮੀ ਜਿਹੜੇ ਕਿ ਮੈਂ ਕਹਿੰਦਾ ਰੋਡ ਹੀ ਛੋਟਾ ਜਿਹਾ ਕ੍ਰੋਸ ਕਰ ਰਹੇ ਨੇ, ਕਿਸ ਤਰ੍ਹਾਂ ਦੇਖੋ ਲੰਘ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਹ ਮਾਹੌਲ ਮੋਹਾਲੀ ਸ਼ਹਿਰ ਦਾ ਆ, ਜਿੱਥੇ ਕਹਿੰਦੇ ਵਿਕਾਸ ਬਹੁਤ ਹੋ ਚੁੱਕੇ ਨੇ, ਪਰ ਤੁਸੀਂ ਆਪ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਵਿਕਾਸ ਇੱਥੇ ਹੋਏ ਨੇ। ਤਸਵੀਰਾਂ ਸਿੱਧੀਆਂ ਤੁਹਾਨੂੰ ਨਿਰਪੱਖ ਤੇ ਦਿਖਾ ਰਹੇ ਹਾਂ, Nirpakh Post ਤੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ, ਮੋਹਾਲੀ।